ਤੇਈ ਚੌਵੀ ਮਾਰਚ ਦੋ ਹਜ਼ਾਰ ਬਾਰਾਂ ਦੀ ਗੱਲ ਹੈ, ਮੇਰੇ ਖਿਆਲ ਪੱਚੀ ਮਾਰਚ ਦੀ ਗੱਲ ਹੈ। ਸ਼ਾਮ ਨੂੰ ਟੈਲੀਫੋਨ ਆਇਆ, ਗਰੇਵਾਲ ਸਾਹਿਬ ਕਿੱਥੇ ਹੋ? ਮੈਂ ਕਿਹਾ ਜੀ ਲੁਧਿਆਣੇ। ਚੰਡੀਗੜ੍ਹ ਪਹੁੰਚ ਜਾਓ। ਹਲੇ ਸਰਕਾਰ ਚੌਦਾਂ ਮਾਰਚ ਨੂੰ ਸਹੁੰ ਚੁੱਕੀ ਆ, ਗਿਆਰਾਂ ਕੇ ਬਾਰਾਂ ਦਿਨ ਬਾਅਦ। ਉਥੇ ਇੱਕ ਹੋਰ ਬੈਠਾ ਸੀ ਪਾਰਟੀ ਦਾ ਲੀਡਰ, ਕਹਿੰਦੇ ਥੋੜਾ ਸੰਕਟ ਹੋ ਗਿਆ, ਅਠਾਈ ਤਰੀਕ ਨੂੰ ਰਾਜੋਆਣੇ ਨੂੰ ਫਾਂਸੀ ਲਾਉਣ ਨੂੰ ਫਿਰਦੇ ਐ, ਪਰ ਮੈਂ ਬਤੌਰ ਮੁੱਖ ਮੰਤਰੀ ਪੰਜਾਬ ਦੇ ਪੰਜਾਬ ਦੀ ਧਰਤੀ ਤੇ ਰਾਜੋਆਣਾ ਨੂੰ ਕਦੇ ਫਾਂਸੀ ਨਹੀਂ ਲੱਗਣ ਦੇਣੀ। ਆਪਾਂ ਨੂੰ ਦੱਸੋ ਇੱਥੇ ਕਰਨਾ ਕੀ ਚਾਹੀਦਾ? ਜਿਹੜੇ ਆਵਾਜ਼ਾਂ ਉੱਠਦੀਆਂ ਨੇ ਨਾ ਕਿ ਸੱਤਾ ਵੇਲੇ ਅਕਾਲੀ ਚੁੱਪ ਰਹੇ, ਉਦੋਂ ਬੰਦੀ ਸਿੰਘਾਂ ਦੀ ਗੱਲ ਨਾ ਯਾਦ ਆਈ। ਬਾਦਲ ਸਾਹਿਬ ਨੇ ਜਦ ਉੱਥੇ ਬੈਠ ਕੇ ਸਲਾਹ ਕਰਨ ਤੋਂ ਬਾਅਦ ਸਰਦਾਰ ਮਨਮੋਹਨ ਸਿੰਘ ਨਾਲ ਗੱਲ ਕੀਤੀ ਤੇ ਉਸੇ ਵੇਲੇ ਸ਼੍ਰੋਮਣੀ ਕਮੇਟੀ ਵੱਲੋਂ ਰਿਪਰੈਜ਼ੈਂਟੇਸ਼ਨ ਦੇ ਕੇ ਰਾਜੋਆਣਾ ਸਾਹਿਬ ਦੀ ਸਜ਼ਾ ਨੂੰ ਸਟੇ ਕਰਾਇਆ ਗਿਆ। ਆਖਰ ਵਿੱਚ ਮੈਂ ਗੱਲ ਜਿਹੜੀ ਕਹਿਣੀ ਚਾਹੁੰਦਾ।